ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਤੁਹਾਨੂੰ ਅਸੀਂ ਲਿੰਕ ਸੜਕ ਦਿਖਾ ਰਹੇ ਹਾਂ, ਇਹ ਬਰਨਾਲਾ ਜ਼ਿਲ੍ਹੇ ਦੇ ਇੱਕ ਪਿੰਡ ਦੀ ਲਿੰਕ ਸੜਕ ਹੈ। ਬਹੁਤ ਹੀ ਵਧੀਆ ਸੜਕ ਦਾ ਵਿਊ ਹੈ। ਸੜਕ ਦੇ ਦੋਵਾਂ ਪਾਸਿਆਂ ਤੇ ਕਿਸਾਨਾਂ ਵੱਲੋਂ ਜਾਂ ਮਹਿਕਮੇ ਵੱਲੋਂ ਦਰਖਤ ਲਗਾਏ ਗਏ ਨੇ। ਵੱਡੀ ਗੱਲ ਇਹ ਹੈ ਵੀ ਸੜਕ ਦੇ ਦੋਵਾਂ ਪਾਸਿਆਂ ਦੇ ਕਿਨਾਰੀ ਤੇ 3-3, 4-4 ਫੁੱਟ ਮਿੱਟੀ ਦੀ ਭਰਤ ਪਾਈ ਹੋਈ ਹੈ, ਜੋ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਅਸੀਂ ਇਹ ਮਹਿਕਮਾ, ਚਾਹੇ ਇਹ ਕਿਸਾਨਾਂ ਵੱਲੋਂ ਲਾਈ ਗਈ ਹੈ, ਉਹਨਾਂ ਨੂੰ ਦਿਲੋਂ ਸਲੂਟ ਹੈ। ਦੂਜੀ ਗੱਲ, ਸੜਕ ਦੇ ਦੋਵਾਂ ਪਾਸਿਆਂ ਤੇ ਦਰਖਤ ਦੇਖ ਕੇ ਮਨ ਬੜਾ ਹੀ ਬਾਗੋ ਬਾਗ ਹੋਇਆ, ਕਿਉਂਕਿ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖਣ ਲਈ ਇਸ ਵਾਰ ਹਰ ਇੱਕ ਵੱਲੋਂ ਬਹੁਤ ਹੀ ਵੱਡੇ ਉਪਰਾਲੇ ਕੀਤੇ ਗਏ ਨੇ, ਚਾਹੇ ਉਹ ਸਕੂਲ ਦੇ ਵਿਦਿਆਰਥੀ ਹੋਣ, ਚਾਹੇ ਕਲੱਬਾਂ ਵਾਲੇ ਹੋਣ, ਚਾਹੇ ਕੋਈ NGO ਹੋਵੇ। ਇਸ ਵਾਰ ਦਰਖਤ ਹੀ ਬਹੁਤ ਲੱਗਿਆ ਹੈ। ਇਹ ਜਿਹੜੇ ਇਸ ਵਾਰ ਦਰਖਤ ਲੱਗੇ ਨੇ, ਇਹ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਬਹੁਤ ਹੀ ਸ਼ਾਨਦਾਰ ਛਾਂ ਦੇਣਗੇ। ਪਰ ਇਸ ਲਿੰਕ ਸੜਕ ਤੇ ਕੋਈ ਰਾਹਗੀਰ ਆਉਂਦਾ ਜਾਂਦਾ ਹੈ, ਉਹ ਇਹਨਾਂ ਦਰਖਤਾਂ ਦੀ ਸੰਘਣੀ ਛਾਂ ਦੇਖ ਕੇ ਉਹਦਾ ਦਿਲ ਕਰਦਾ ਹੈ ਵੀ 10-20 ਮਿੰਟ ਮੈਂ ਦਰਖਤਾਂ ਦੀ ਛਾਂ ਥੱਲੇ ਬੈਠ ਸਕਾਂ। ਇਹ ਸਿਹਤ ਲਈ ਵੀ ਬਹੁਤ ਜ਼ਰੂਰੀ ਹੈ। ਪਰ ਜੋ ਵੀਰ ਇਸ ਵਾਰ ਦਰਖਤ ਬੂਟੇ ਲਾਉਣ ਦਾ ਉਪਰਾਲਾ ਕਰ ਰਹੇ ਨੇ, ਉਹਨਾਂ ਨੂੰ ਵੀ ਸਾਡਾ ਦਿਲੋਂ ਸਲੂਟ ਹੈ। ਪਰ ਕਈ ਸੜਕਾਂ ਤੇ ਦੇਖਿਆ ਲਿੰਕ ਤੇ ਵੀ ਸੜਕ ਦੀ ਕਿਨਾਰੀ ਦੇ ਨਾਲ ਹੀ ਖੇਤ ਸ਼ੁਰੂ ਹੋ ਜਾਂਦਾ ਹੈ। ਕਈ ਲੋਕ ਤਾਂ ਉਹਨਾਂ ਦੇ ਮਨ ਦੇ ਵਿੱਚ ਇਹੀ ਹੁੰਦਾ ਹੈ ਵੀ ਜਿੰਨੀ ਕੁ ਥਾਂ ਆਪਣੇ ਵੱਲ ਆਉਂਦੀ ਹੈ ਆਪਾਂ ਕਰ ਲਈਏ, ਪਰ ਇੱਥੇ ਲੈ ਕੇ ਕੀ ਜਾਣਾ, ਪਹਿਲਾਂ ਵੀ ਕੌਣ ਲੈ ਗਿਆ। ਇਸ ਲਈ ਵੀਡੀਓ ਨੂੰ ਸ਼ੇਅਰ ਕਰੋ ਚੰਗੀ ਲੱਗੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।